ਫਤਿਹ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਸ ਕਿਉਂਕਿ ਜ਼ਿਆਦਾ ਨਾ ਤਾਂ ਮੈਂ ਸਮਝਦਾਰ ਹਾਂ, ਆਪਣੇ ਆਪ ਨੂੰ ਸਮਝਦਾ, ਸਾਰੇ ਵੱਡੇ ਸਾਡੇ ਕਿਸਾਨ ਆਗੂ ਬੈਠੇ ਆ। ਬਸ ਮੈਂ ਇੱਕੋ ਗੱਲ ਕਹਿਣੀ ਆ ਕਿ ਅਸੀਂ ਜਦੋਂ ਇੱਥੇ ਆ ਜਾਂਦੇ ਆ, ਅਸੀਂ ਇੱਥੇ ਕਲਾਕਾਰ ਨਹੀਂ, ਅਸੀਂ ਕਿਸਾਨ ਹੀ ਹੁੰਦੇ ਆ। ਕਿਉਂਕਿ ਅਸੀਂ, ਮੈਂ ਤਾਂ ਖੁਦ ਹੀ ਗੱਲ ਕਰਾਂ, ਮੈਂ ਗਾਉਣ ਤੋਂ ਪਹਿਲਾਂ ਵੀ ਕਿਸਾਨ ਸੀ ਤੇ ਮੈਂ ਗਾਉਣ ਤੋਂ ਬਾਅਦ ਵੀ ਕਿਸਾਨ ਹੀ ਆ। ਸੋ ਕੋਈ ਵੀ ਮਸ ਇੱਕੋ ਹੀ ਜਿਹੜੇ ਮੇਰੇ ਹਾਣ ਦੇ ਮੇਰੇ ਭਰਾ, ਬਸ ਉਹਨਾਂ ਦੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨੀ ਆ, ਕੋਈ ਵੀ ਜਿੰਨੀ ਮਰਜ਼ੀ ਵੱਡੀ ਸੈਲੀਬ੍ਰਿਟੀ, ਕੋਈ ਵੀ ਵੱਡਾ ਫਨਕਾਰ ਇੱਥੇ ਆਉਂਦਾ, ਕਿਸੇ ਪਿੱਛੇ ਵੀ, ਕਿਉਂਕਿ ਉਹ ਵੀ ਕਿਸਾਨ ਬਣ ਕੇ ਆਉਂਦਾ ਹੁੰਦਾ, ਕਿਸੇ ਪਿੱਛੇ ਵੀ ਫੋਟੋਆਂ ਦੇ ਚੱਕਰ 'ਚ ਪਿੱਛੇ ਨਾ ਭੱਜਿਆ ਕਰੋ। ਐਨੀ ਗੱਲ ਦਾ ਵਾਅਦਾ ਕਰ ਦਿਓ, ਹੱਥ ਖੜਾ ਕਰਕੇ ਦੱਸ ਦਿਓ। ਕਿਉਂਕਿ ਬਸ ਸਾਨੂੰ ਐਦਾਂ ਹੁੰਦਾ, ਕਿਉਂਕਿ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀ ਇਸ ਚੀਜ਼ ਦਾ ਹਿੱਸਾ ਬਣੀਏ, ਕਿਸਾਨਾਂ ਵਾਂਗੂ ਵਿਚਰੀਏ, ਅਸੀਂ ਵੀ ਕਿਸਾਨ ਹੀ ਆ। ਸੋ ਇੱਥੇ ਕੋਈ ਮਤਲਬ ਕੋਈ ਵੀ ਇਨਸਾਨ ਇੱਥੇ ਰੱਬ ਨਹੀਂ, ਸਾਰੇ ਆਪਾਂ ਇੱਕੋ ਜਿਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਫਤਿਹ ਪ੍ਰਵਾਨ ਕਰੋ, ਬਾਕੀ ਫਤਿਹ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਸ ਕਿਉਂਕਿ ਜ਼ਿਆਦਾ ਨਾ ਤਾਂ ਮੈਂ ਸਮਝਦਾਰ ਹਾਂ, ਆਪਣੇ ਆਪ ਨੂੰ ਸਮਝਦਾ, ਸਾਰੇ ਵੱਡੇ ਸਾਡੇ ਕਿਸਾਨ ਆਗੂ ਬੈਠੇ ਆ। ਬਸ ਮੈਂ ਇੱਕੋ ਗੱਲ ਕਹਿਣੀ ਆ ਕਿ ਅਸੀਂ ਜਦੋਂ ਇੱਥੇ ਆ ਜਾਂਦੇ ਆ, ਅਸੀਂ ਇੱਥੇ ਕਲਾਕਾਰ ਨਹੀਂ, ਅਸੀਂ ਕਿਸਾਨ ਹੀ ਹੁੰਦੇ ਆ। ਕਿਉਂਕਿ ਅਸੀਂ, ਮੈਂ ਤਾਂ ਖੁਦ ਹੀ ਗੱਲ ਕਰਾਂ, ਮੈਂ ਗਾਉਣ ਤੋਂ ਪਹਿਲਾਂ ਵੀ ਕਿਸਾਨ ਸੀ ਤੇ ਮੈਂ ਗਾਉਣ ਤੋਂ ਬਾਅਦ ਵੀ ਕਿਸਾਨ ਹੀ ਆ। ਸੋ ਕੋਈ ਵੀ ਮਸ ਇੱਕੋ ਹੀ ਜਿਹੜੇ ਮੇਰੇ ਹਾਣ ਦੇ ਮੇਰੇ ਭਰਾ, ਬਸ ਉਹਨਾਂ ਦੇ ਚਰਨਾਂ 'ਚ ਇੱਕੋ ਹੀ ਬੇਨਤੀ ਕਰਨੀ ਆ, ਕੋਈ ਵੀ ਜਿੰਨੀ ਮਰਜ਼ੀ ਵੱਡੀ ਸੈਲੀਬ੍ਰਿਟੀ, ਕੋਈ ਵੀ ਵੱਡਾ ਫਨਕਾਰ ਇੱਥੇ ਆਉਂਦਾ, ਕਿਸੇ ਪਿੱਛੇ ਵੀ, ਕਿਉਂਕਿ ਉਹ ਵੀ ਕਿਸਾਨ ਬਣ ਕੇ ਆਉਂਦਾ ਹੁੰਦਾ, ਕਿਸੇ ਪਿੱਛੇ ਵੀ ਫੋਟੋਆਂ ਦੇ ਚੱਕਰ 'ਚ ਪਿੱਛੇ ਨਾ ਭੱਜਿਆ ਕਰੋ। ਐਨੀ ਗੱਲ ਦਾ ਵਾਅਦਾ ਕਰ ਦਿਓ, ਹੱਥ ਖੜਾ ਕਰਕੇ ਦੱਸ ਦਿਓ। ਕਿਉਂਕਿ ਬਸ ਸਾਨੂੰ ਐਦਾਂ ਹੁੰਦਾ, ਕਿਉਂਕਿ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀ ਇਸ ਚੀਜ਼ ਦਾ ਹਿੱਸਾ ਬਣੀਏ, ਕਿਸਾਨਾਂ ਵਾਂਗੂ ਵਿਚਰੀਏ, ਅਸੀਂ ਵੀ ਕਿਸਾਨ ਹੀ ਆ। ਸੋ ਇੱਥੇ ਕੋਈ ਮਤਲਬ ਕੋਈ ਵੀ ਇਨਸਾਨ ਇੱਥੇ ਰੱਬ ਨਹੀਂ, ਸਾਰੇ ਆਪਾਂ ਇੱਕੋ ਜਿਹੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੰਨੀ ਕੁ ਫਤਿਹ ਪ੍ਰਵਾਨ ਕਰੋ, ਬਾਕੀ ਫਤਿਹ ਪ੍ਰਵਾਨ ਕਰੋ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਸ ਕਿਉਂਕਿ ਜ਼ਿਆਦਾ ਨਾ ਤਾਂ ਮੈਂ ਸਮਝਦਾਰ ਹਾਂ, ਆਪਣੇ ਆਪ ਨੂੰ ਸਮਝਦਾ, ਸਾਰੇ ਵੱਡੇ।